ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਖੰਨਾ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਝੋਟੀਆਂ ਤੇ ਮੱਝਾਂ ਜੀ, ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਮੇਰੇ ਵੀਰ ਆਪਣੇ ਵੀਡੀਓ ਨਾਲ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆ ਜਾਓ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਅੱਜ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਜਾਣਕਾਰੀ ਬਾਈ ਜੀ। ਖੜੀ ਆ ਬਾਈ ਜੀ ਬਹੁਤ ਟੌਪ ਕਲਾਸ ਦੀਆਂ ਝੋਟੀਆਂ। ਬਾਈ, ਕਿੰਨੀਆਂ ਝੋਟੀਆਂ ਖੜੀਆਂ ਜੀ ਤੁਹਾਡੇ ਕੋਲ? ਦੋ ਜੀ। ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਹੈ। ਤੇ ਬਾਈ ਜੀ ਅਟਰ ਕੁਆਲਿਟੀ ਦੇਖੋ, ਪੂਰੀ ਸਾਫ ਸੁਥਰੀ ਹੈ, ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਚੈੱਕ ਕਰ ਸਕਦੇ ਹੋ ਤੁਸੀਂ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਚੈੱਕ ਕਰੋ ਮੇਰਾ ਵੀਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਕਿਹੜੇ ਸੂਏ ਜੀ ਇਹ? ਅੱਛਾ ਬਾਈ, ਦੂਜਾ ਸੂਆ ਜੀ, ਠੀਕ ਹੈ ਜੀ। ਤੇ ਕਿੰਨਾ ਦੁੱਧ ਬਾਈ ਥੱਲੇ ਇਹਦੇ?
ਦੁੱਧ ਹੈਗਾ ਬਾਈ 14.5 ਕਿਲੋ।
ਅੱਛਾ, 14.5 ਕਿਲੋ ਬਾਈ ਜੀ, ਠੀਕ ਹੈ ਜੀ।
ਚੋਣ ਵਾਲਾ ਜਿਹੜਾ।
ਠੀਕ, ਕੰਡੇ ਵਾਲਾ ਪੂਰਾ ਹੈ। ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਨਾਮ ਕੀ ਹੈ ਪਹਿਲਾਂ ਤਾਂ ਜੀ?
ਨਾਮ ਕੁਲਵੰਤ ਸਿੰਘ ਜੀ।
ਠੀਕ ਹੈ, ਕਿਹੜਾ ਇਲਾਕਾ ਪੈ ਜਾਂਦਾ ਵੀਰ?
ਫਰੀਦਕੋਟ ਏਰੀਆ ਜੀ।
ਠੀਕ ਹੈ ਬਾਈ ਜੀ, ਕਿਹੜੀ? ਅੱਛਾ।
ਪਿੰਡ ਮੂਲਾਂ ਵਾਲੀ ਜੀ।
ਠੀਕ ਹੈ ਜੀ, ਵਪਾਰ ਦਾ ਕੰਮ ਹੈ ਵੀਰ ਆਪਣਾ ਜੀ?
ਵਪਾਰ ਦਾ ਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਇਸ ਤੋਂ ਇਲਾਵਾ?
ਆਪਾਂ ਹੀ ਜਗਰਾਵੀਂ ਜਾਂਦੇ, ਜਗਰਾਵੀਂ ਜਾਂਦੇ।
ਠੀਕ ਹੈ ਬਾਈ ਜੀ। ਤੇ ਜਿਹੜੀ ਇਹ ਝੋਟੀ ਖੜੀ ਬਾਈ, ਕਿਹੜੇ ਸੂਏ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ।
ਠੀਕ ਹੈ ਬਾਈ ਜੀ। ਤੇ ਦੁੱਧ ਤਾਂ ਕਿੰਨਾ ਥੱਲੇ ਵੀਰੇ ਇਹਦੇ?
ਦੁੱਧ 14.5 ਕਿਲੋ ਹੁਣ ਤਿਆਰ ਆ ਜੀ।
ਐਨ ਪੂਰਾ ਕੰਡੇ ਵਾਲਾ?
15-16 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਤਾਂ ਆਪਾਂ 1.25 ਕਰਦੇ ਜੀ।
ਲੈਣ ਦੇਣ ਲਾਸਟ ਕਿੱਥੇ ਤੱਕ ਛੱਡ ਦੋਗੇ ਵੀਰੇ?
ਲਾਸਟ 20 ਤੱਕ ਛੱਡ ਦਾਂਗੇ।
ਠੀਕ ਹੈ, 20 ਤੱਕ ਛੱਡ ਦੋਗੇ। ਤੇ ਬਾਈ ਜੀ ਉਹ ਵੀ ਆਪਣੀ ਝੋਟੀ ਅਗਲੀ ਜੀ? ਠੀਕ ਹੈ ਬਾਈ, ਚੈੱਕ ਕਰੋ ਬਾਈ ਅਗਲੀ ਝੋਟੀ। ਬਾਕੀ ਬਾਈ ਇਹ ਝੋਟੀ ਪਿੱਠ ਪੁੜੇ ਤੋਂ ਬਹੁਤ ਜ਼ਿਆਦਾ ਚੰਗੀ ਹੈ, ਉੱਚੀ ਲੰਬੀ ਪੂਰੀ ਐਨ। ਤੇ ਦੂਜੀ ਜਿਹੜੀ ਝੋਟੀ ਇਹ ਵੀ ਸ਼ਾਨਦਾਰ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੇ ਨਿਖੜਵੇਂ ਥਣ ਹੈ ਬਾਈ ਜੀ, ਦੁੱਧ ਵਾਲਾ ਪਸ਼ੂ ਹੈ, ਸ਼ਾਨਦਾਰ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ ਚੈੱਕ ਕਰ ਸਕਦੇ ਤੁਸੀਂ, ਚੰਗਾ ਪਸ਼ੂ ਹੈ। ਬਾਈ ਜਿਹੜੀ ਦੂਜੀ ਝੋਟੀ ਇਹ ਥੱਲੇ ਦੁੱਧ ਕਿੰਨਾ ਪਰਲੀ ਥੱਲੇ?
14 ਕਿਲੋ ਪੂਰਾ।
14 ਕਿਲੋ, ਠੀਕ ਹੈ ਬਾਈ ਜੀ। ਤੇ ਕੰਡੇ ਵਾਲਾ ਪੂਰਾ ਹੈ ਨਾ?
ਹਾਂਜੀ, ਪੂਰਾ ਕੰਡੇ।
ਤੇ ਕਿਹੜੇ ਏਰੀਏ ਤੋਂ ਆਈ ਬਾਈ ਝੋਟੀ?
ਫਰੀਦਕੋਟ ਏਰੀਆ ਜੀ।
ਅੱਛਾ, ਫਰੀਦਕੋਟ ਚ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਇਹਦਾ 1.30 ਕਰਦੇ ਜੀ।
ਕਿੱਥੇ ਤੱਕ ਦੇ ਦੋਗੇ ਲਾਸਟ ਜੀ?
ਲਾਸਟ ਦੇ ਦਾਂਗੇ 25 ਦੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣੇ?
79737 ਜੀ।
ਹਾਂਜੀ।
10694।
ਠੀਕ ਹੈ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
79737 10694।
ਠੀਕ ਹੈ ਬਾਈ ਜੀ। ਤੇ ਨਾਮ ਕੀ ਦੱਸਿਆ ਸੀ ਵੀਰੇ ਆਪਣਾ?
ਕੁਲਵੰਤ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਜੀ।
ਤੇ ਬਾਈ ਕੋਲ ਦੋ ਹੀ ਸ਼ਾਨਦਾਰ ਪਸ਼ੂ ਸੀਗੇ ਜੀ, ਟੌਪ ਕੁਆਲਿਟੀ ਦੇ। ਤੇ ਬਾਈ ਦਾ ਆਪਾਂ ਨੰਬਰ ਪਾਤਾ ਵੀਡੀਓ ਵਿੱਚ, ਤੁਸੀਂ ਸ਼ੇਅਰ ਕਰ ਸਕਦੇ ਹੋ ਨਾ, ਤੇ ਜਿਹਨੂੰ ਬਾਈ ਨੂੰ ਪਸੰਦ ਆਵੇ ਮੱਝਾਂ ਤੇ ਕੰਟੈਕਟ ਕਰ ਸਕਦੇ। ਬਾਈ ਆਪਣੇ ਕੋਲ ਘਰੇ ਪਸ਼ੂ ਹੁੰਦੇ ਨੇ?
ਹਾਂਜੀ ਹਾਂ।
ਇੱਕ ਦੋ ਪਸ਼ੂ ਹੁੰਦਾ ਆਪਣੇ ਕੋਲ?
ਹਾਂਜੀ, ਪੱਕੇ ਜੀ।
ਠੀਕ ਹੈ ਬਾਈ ਜੀ, ਮਤਲਬ ਫੋਨ ਕਰਕੇ ਆ ਸਕਦਾ ਤੁਹਾਡੇ ਕੋਲ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਨੇ ਬਾਈ ਕੋਲ, ਦੁੱਧ ਵਾਲੇ ਪਸ਼ੂ ਜੀ। ਪਸ਼ੂ ਆਏ ਹੋਏ ਨੇ ਇੱਥੇ ਜੀ। ਤੇ ਆ ਜਾਓ ਮੇਰਾ ਵੀਰ, ਉਹ ਤੋਂ ਬਾਅਦ ਆਪਾਂ ਅੱਗੇ ਜਾਣਕਾਰੀ ਲੈਂਦੇ ਬਾਈਆਂ ਤੋਂ ਹੋਰ ਜੀ, ਤੇ ਤੁਹਾਡੇ ਤੱਕ ਲੈਂਦੇ ਪੂਰੀ ਜਾਣਕਾਰੀ ਬਾਈ ਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਸਤਿ ਸ਼੍ਰੀ ਅਕਾਲ ਜੀ।
ਬਾਈ ਮੈਨੂੰ ਨਹੀਂ ਆਉਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਸਿੰਘ ਜੀ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਤੂਰ ਮਨਜਰਾ ਬਾਈ।
ਠੀਕ ਹੈ, ਜ਼ਿਲ੍ਹਾ?
ਸੰਗਰੂਰ।
ਠੀਕ ਹੈ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਆਪਾਂ ਚਾਰ ਵੀਰੇ।
ਠੀਕ ਹੈ ਜੀ। ਕੋਈ ਸੇਲ ਹੋਇਆ ਵੀਰੇ?
ਨਾ ਵੀਰੇ, ਇੱਕੋ ਹੀ ਹੈ।
ਹਾਂ, ਇੱਕੋ ਹੀ ਹੈ।
ਹਾਂ।
ਠੀਕ ਹੈ ਬਾਈ ਜੀ। ਜਿਹੜੀ ਇਹ ਮੰਦਾ, ਇਹ ਬੂਰੀ ਝੋਟੀ ਖੜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ, ਕਿਹੜੇ ਸੂਏ ਸੂਈ ਹੈ ਇਹ?
ਮੰਦਾ ਬਾਈ। ਇਹ ਦੂਜਾ ਸੂਆ ਵੀਰੇ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਬਾਈ ਜੀ। ਤੇ ਬਾਕੀ ਆਪਾਂ ਤੋੜ ਕੇ ਦਿਖਾਉਂਦੇ ਬਾਈ, ਤੋੜ ਦੂੰਗਾ ਇਹਦਾ ਥੋੜਾ ਜਿਹਾ।
ਹਾਂ ਬਾਈ,
ਤੇ
ਤੋਰ ਓਏ। ਚੌਥਾ ਦਿਨ ਸੂਈ ਨੂੰ ਅੱਜ।
ਅੱਛਾ, ਚੌਥਾ ਦਿਨ ਹੈ ਬਾਈ ਜੀ, ਠੀਕ ਹੈ। ਤੇ ਮਗਰ ਕੀ ਵੀਰੇ ਤੇ ਜੀ?
ਮਗਰ ਕੱਟੀ ਹੈ।
ਦੁੱਧ ਕਿੰਨਾ ਕੁ ਵੀਰੇ ਥੱਲੇ ਇਹਦੇ?
ਦੁੱਧ ਰੇ ਬੋਲਾ 10 ਕਿਲੋ ਇਹਦੇ।
ਠੀਕ ਹੈ ਬਾਈ ਜੀ, ਸ਼ਾਨਦਾਰ ਕੁਆਲਿਟੀ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਟਰ ਕੁਆਲਿਟੀ ਸਾਫ ਸੁਥਰੀ ਹੈ ਨਾ ਬਿਲਕੁਲ ਤੇ ਸ਼ਾਨਦਾਰ ਹੈ ਬਾਈ ਜੀ। ਤੇ ਰੇਟ ਬਾਰੇ ਲਵਾਂਗੇ ਜਾਣ ਬਾਈ, ਕਿੰਨਾ ਮੁੱਲ ਤੇ ਮੁੱਲ ਕਿੰਨਾ ਰੱਖਿਆ ਵੀਰੇ ਇਹਦਾ ਆਪਾਂ?
ਵਿਕੀ ਨਹੀਂ ਬਾਈ, ਮੁੱਲ ਨਹੀਂ ਬੋਲਦਾ ਕੋਈ, ਜਿਹੜਾ ਇੱਕ ਪਿੰਡ ਵੀ ਨਹੀਂ ਵਸਿਆ ਕਿਸੇ ਨੇ ਕੀ ਆ, ਕਿੱਡੀ ਚੰਗੀ ਝੋਟੀ ਹੈ।
ਅੱਛਾ
ਇਹਦਾ ਵੀ ਇਹਦਾ ਸਵਾ ਮੰਗੀ ਜਾਂਦੇ ਕਿ ਇੱਕ 15 ਹੀ ਦੇ ਦਾਂਗੇ।
ਅੱਛਾ, 1.15 ਦੇ ਦੋਗੇ ਲਾਸਟ?
ਇੱਕ 15 ਹੀ ਦਾਂਗੇ ਵੀਰੇ, ਕੱਲ ਨੂੰ ਘਰੋਂ ਵੀ ਲਿਆ ਸਕਦਾ ਯਾਰ।
ਠੀਕ ਹੈ ਬਾਈ ਜੀ, ਉਹ ਠੀਕ ਹੈ ਬਾਈ ਜੀ, ਉਹੀ ਤਾਂ ਹੀ ਕਿਹਾ। ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਝੋਟੀ ਆਪਣੇ ਕੋਲੇ?
ਇੱਕ ਆਦੀ ਵੀਰੇ।
ਠੀਕ ਹੈ ਬਾਈ ਜੀ। ਤੇ ਅਗਲੀ ਮੱਝ ਇਹ ਵੀ ਦਿਖਾਉਂਦੇ ਬਾਈ, ਇਹ ਕਿਹੜੇ ਸੂਏ ਸੂਈ ਹੈ?
ਇਹ ਤੀਜਾ ਸੂਆ ਸੂਈ ਵੀਰੇ।
ਠੀਕ ਹੈ ਬਾਈ ਜੀ। ਤੇ ਮਗਰ ਵੀਰੇ ਤੇ ਮਗਰ ਬਾਈ ਮੇਲ ਕਾਫ ਹੈ।
ਪੂਰੀ ਦਾ ਇੱਕ ਬਾਈ। ਕੁਲਦੀਪ ਓਏ, ਗੱਡੀ ਪੂਰੀ
ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਇਹਦੀ ਵੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜੀ, ਪਿੱਠ ਪੁੱਠ ਤੋਂ ਵੀ ਚੰਗੀ ਹੈ ਜੀ। ਤੇ ਬਾਈ ਇਹ ਖੋਲ ਦੂੰਗਾ ਮਾੜੀ ਜੀ।
ਬੋਲੋ ਮਣ।
ਤੇ ਬਾਈ ਕਿੰਨੇ ਦਿਨ ਦੀ ਸੂਈ ਹੈ ਇਹ?
ਇਹਨੂੰ ਸੂਰੰਗ 15 ਦਿਨ ਵੀਰੇ।
ਅੱਛਾ, ਤੇ ਦੁੱਧ ਕਿੰਨਾ ਕੁ ਥੱਲੇ ਵੀਰੇ ਤੇ?
ਦੁੱਧ ਲੈ 13 ਕਿਲੋ ਬਾਈ ਖਰਾ, ਕੰਡੇ ਵਾਲੇ ਵੀਰੇ।
ਪੂਰਾ ਐਨ ਕੰਡੇ ਵਾਲਾ ਜੀ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਜੀ।
ਝੱਗ ਵਾਲਾ 16 ਆਊ। ਹਾਂ, ਚੁਆਈ ਚੂਈ
ਤੇ ਅਟਰ ਕੁਆਲਿਟੀ ਸਾਫ ਸੁਥਰੀ ਬਾਈ, ਦਿਖਦੀ ਵੀ ਹੈ, ਤੋਰੇ ਤੋਂ ਪਤਾ ਵੀ ਲੱਗ ਜਾਂਦਾ ਬਾਈ ਜੀ। ਮੋੜ ਲਓ ਬਾਈ ਜੀ। ਤੇ ਪੂਰੀ ਸ਼ਾਨਦਾਰ ਕੁਆਲਿਟੀ ਹੈ ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਬਾਕੀ ਬਾਈ ਨਿਖੜਵੇਂ ਥਣ ਨੇ ਬਾਈ ਜੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਅਟਰ ਕੁਆਲਿਟੀ ਦੀ। ਅਟਰ ਕੁਆਲਿਟੀ ਪੂਰੀ ਗੁੱਡ ਹੈ, ਸਿੰਗ ਤੋਂ ਟੇਢੇ ਵੀ ਹੁਣ ਤਾਂ ਵੀ ਚੱਲ ਜਾਣਗੇ ਬਾਈ ਜੀ। ਤੇ ਸ਼ਾਨਦਾਰ ਕੁਆਲਿਟੀ, ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਸੀਗਾ ਇਹਦਾ ਆਪਾਂ?
ਇਹਦਾ ਮਤਲਬ ਇੱਕ 20 ਕਿਲੋ ਦੀ ਵੀਰੇ।
ਅੱਛਾ ਜੀ, ਦੇਣ ਲੈਣ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਮੈਂ ਇੱਕ ਪੰਜ ਦੀ ਹਾਂ ਨਾ ਵੀਰੇ, ਹਾਂ ਨਾ ਵੀਰੇ।
ਹਾਂ ਨਾ, ਠੀਕ ਹੈ ਬਾਈ ਜੀ। ਕਿਹੜੇ ਏਰੀਏ ਚੋਂ ਲੈਂਦੀ ਵੈਸੇ ਬਾਈ ਇਹ?
ਇਹ ਤੂਰ ਬਣਜਾਰਾ ਸੰਗਰੂਰ ਜ਼ਿਲ੍ਹੇ ਵੀਰੇ।
ਠੀਕ ਹੈ ਬਾਈ। ਧਾਰ ਧੁਰ ਕਿਵੇਂ ਇਹਦੀ?
ਚੁਆਈ ਪੋਲੀ ਵੀਰੇ, ਚੀਚੀ ਵਰਗੀ, ਜਵਾਕ ਚੋਲਣ ਜਾਈ।
ਪੋਲੀ ਐ ਪੂਰੀ? ਠੀਕ ਹੈ ਬਾਈ ਜੀ।
ਹਾਂ
ਤੇ ਜਿਹੜੀ ਅਗਲੀ ਬਾਈ ਉਹ ਵੀ ਆਪਣੀ ਓ ਹੈ?
ਹਾਂ, ਉਹਦਾ ਪੰਜਵਾਂ ਸੂਆ ਵੀਰੇ।
ਠੀਕ ਹੈ ਬਾਈ, ਦੁੱਧ ਕਿੰਨਾ ਥੱਲੇ ਵੀਰੇ?
ਦੁੱਧ ਉਹਦਾ 11 ਕਿਲੋ ਵੀਰੇ।
ਠੀਕ ਹੈ ਬਾਈ, ਚੈੱਕ ਕਰੋ ਬਾਈ ਜੀ। ਬਾਈ ਸਰੀਰ ਤੋਂ ਦੇਖੀਏ ਤਾਂ ਝੋਟੀ ਵਾਲਾ ਸਰੀਰ ਹੈ ਪੂਰਾ ਤੇ ਚੰਗਾ ਪਸ਼ੂ ਬਾਈ ਕਹਿੰਦਾ ਪੰਜਵੇਂ ਸੂਏ ਹੈ। ਬਾਈ ਖੋਲ ਦੂੰਗਾ ਮਾੜਾ ਜਿਹਾ। ਤੇ ਅਟਰ ਕੁਆਲਿਟੀ ਸਾਫ ਸੁਥਰੀ ਬਾਈ ਜੀ, ਥਣ ਝੋਟੀਆਂ ਵਰਗੇ ਹੀ ਨੇ ਬਿਲਕੁਲ ਤੇ ਥਣ ਦੀ ਬਨਾਵਟ ਵਧੀਆ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਸਾਫ ਸੁਥਰੀ ਹੈ ਜੀ ਝੋਟੀ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ।
ਇਹ ਪੰਜਵਾਂ
ਅੱਛਾ ਜੀ, ਚੱਲਦੇ ਤਾਂ ਚਾਰੇ ਆ ਬਾਈ, ਪੰਜੇ ਚੱਲਦੇ ਆ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਦੋ ਕੁ ਧਾਰਾਂ ਹੁੰਦੀਆਂ।
ਤੇ ਪੰਜ ਥਣ ਨੇ ਬਾਈ ਜੀ ਪਰ ਇਹਦੇ, ਤੇ ਪਸ਼ੂ ਚੰਗਾ ਬਾਈ ਦੁੱਧ ਵਾਲਾ। ਤੇ ਕਿੰਨਾ ਕੁ ਬਾਈ ਕੰਡੇ ਵਾਲਾ ਦੁੱਧ ਪੂਰਾ? ਅੱਛਾ, 11 ਕਿਲੋ ਐਨ ਕੰਡੇ ਵਾਲਾ। ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਇਹਦੀ?
ਚੁਆਈ ਦੀ ਪੋਲੀ ਹੈ ਵੀਰੇ।
ਠੀਕ ਹੈ ਬਾਈ ਜੀ। ਇਹ ਕਿਹੜੇ ਏਰੀਏ ਚੋਂ ਆਈ ਬਾਈ?
ਇਹ ਲਹਿਰੇ ਗਾਗੇ ਦੀ ਵੀਰੇ।
ਲਹਿਰੇ ਗਾਗੇ। ਠੀਕ ਹੈ ਬਾਈ ਜੀ। ਤੇ ਸਾਫ ਸੁਥਰੀ ਅਡਰ ਕੁਆਲਿਟੀ ਬਾਈ ਜੀ। ਤੇ ਉਦਾਂ ਬਾਈ ਜਿੱਦਾਂ ਮਰਜੀ ਬੱਚੇ ਖੋਲੀ ਜਾਣ, ਕੋਈ ਮਾਰ ਮੂਰ ਦੀ ਤਾਂ ਨਹੀਂ?
ਹਾਂ, ਕੋਈ ਚੱਕਰ ਨਹੀਂ ਵੀਰੇ, ਜਿਵੇਂ ਮਰਜੀ, ਸਾਊ ਠੰਡੀਆਂ ਨੇ ਸਾਊ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਲੈਣ ਦੇਣ?
ਇਹਦਾ ਮੁੱਲ ਪੰਜ ਥਣਾ ਕਰਕੇ ਵੀਰੇ 1.15 ਰੱਖਿਆ ਜੀ ਵੀਰੇ, ਲੱਖ ਦੇ ਸਰ।
ਠੀਕ ਹੈ ਬਾਈ ਜੀ, ਲੱਖ ਦੀ ਦੇ ਦੂੰਗਾ। ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਬਾਈ ਕੋਲੇ ਤਿੰਨੇ ਵੀ। ਤੇ ਇਸ ਤੋਂ ਬਾਅਦ ਅਗਲੇ ਦਿਖਾਉਂਦੇ ਬਾਈ ਜੀ। ਇਸ ਤੋਂ ਇਲਾਵਾ ਕਿਹੜੀ ਆਪਣੇ ਕੋਲੇ ਝੋਟੀ? ਠੀਕ ਹੈ, ਚਾਰ ਸੀਗੇ। ਹਾਂਜੀ ਬਾਈ। ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਆਪਣੇ ਘਰੇ ਪਸ਼ੂ ਹੁੰਦੇ ਨੇ?
ਘਰੇ ਵੀ ਹੁੰਦੇ ਨੇ ਚਾਰ ਪੰਜ ਪਸ਼ੂ ਤਾਜ਼ੇ ਤੇ।
ਅੱਛਾ, ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ?
ਇਹ ਤੋਂ ਰਾਮਪੁਰਾ, ਖੰਨਾ ਜਾਂ ਮੌੜ ਜਾਂ ਕਰਾਲੀ।
ਠੀਕ ਹੈ ਬਾਈ ਜੀ, ਇਹ ਪੱਕੀ ਲਾਉਂਦੇ ਮਤਲਬ।
ਇਹ ਪੱਕੀ ਲਾਉ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
97790 31502, 97790 31502।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਨਾਮ ਕੀ ਦੱਸਿਆ ਸੀਗਾ ਵੀਰੇ?
ਸੁਰਿੰਦਰ ਸਿੰਘ, ਧੂਰ ਬੰਜਾਰਾ ਵੀਰੇ, ਦਿੜਬੇ ਲਵੇ, ਸੰਗਰੂਰ ਜ਼ਿਲ੍ਹਾ।
ਤੇ ਪਿੰਡ ਵੀਰੇ? ਠੀਕ ਹੈ ਬਾਈ ਜੀ। ਤੇ ਮਤਲਬ ਫੋਨ ਕਰਕੇ ਕੋਈ ਆਉਣਾ ਚਾਹਵੇ ਆ ਸਕਦਾ ਵੀਰੇ?
ਜਦੋਂ ਮਰਜੀ ਵੀਰੇ, ਜਦੋਂ ਮਰਜੀ।
ਠੀਕ ਹੈ ਬਾਈ ਜੀ।
ਸੇਲ ਵਾਸਤੇ ਉਹਨੇ ਪੰਜ ਸੱਤ ਪਸ਼ੂ ਡੇਲੀ ਤਿਆਰ ਹੁੰਦੇ।
ਕੱਲਾ ਬਾਈ ਮੱਝਾਂ ਦਾ ਕੰਮ ਹੈ ਆਪਣੇ ਕੋਲ?
ਮੱਝਾਂ ਦਾ ਵੀਰੇ, ਮੱਝਾਂ ਦਾ ਕੱਲਾ, ਗਾਵਾਂ ਦਾ ਕੋਈ ਨਹੀਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਓਕੇ।
ਤੇ ਬਾਈ ਕੋਲ ਸੀਗੇ ਤਿੰਨ ਪਸ਼ੂ, ਤਿੰਨੇ ਸ਼ਾਨਦਾਰ। ਤੇ ਇੱਕ ਬਾਈ ਕਹਿੰਦਾ ਸੇਲ ਹੋ ਗਿਆ, ਬਾਕੀ ਗਾਹਕ ਬਾਈ ਕਹਿੰਦਾ ਘੱਟ ਸੀਗਾ ਅੱਜ। ਤੇ ਬਾਕੀ ਬਾਈ ਦਾ ਰੇਟ ਜਾਇਜ਼ ਸੀਗਾ ਬਾਈ ਜੀ। ਤੇ ਚੰਗੇ ਪਸ਼ੂ ਸੀਗੇ ਬਾਈ ਜੀ। ਵੀਰ ਬਾਈਆਂ ਕੋਲੇ ਖੜੀ ਬਹੁਤ ਹੀ ਟੌਪ ਕਲਾਸ ਦੀ ਝੋਟੀ। ਤੇ ਬਾਈ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਅਡਰ ਕੁਆਲਿਟੀ ਬਾਈ ਪੂਰੀ ਸਾਫ ਸੁਥਰੀ। ਤੇ ਨਿਖਣਵੇਂ ਥਣ ਨੇ ਬਾਈ ਜੀ ਪੂਰੇ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਸੁੱਚਾ ਸਿੰਘ ਜੀ, ਸੁਖਨਾ ਬਲੂ, ਡਿਸਟ੍ਰਿਕਟ ਮੁਕਤਸਰ।
ਠੀਕ ਹੈ, ਪਿੰਡ ਕਿਹੜਾ ਪੈਂਦਾ ਬਾਈ ਜੀ? ਠੀਕ ਹੈ ਬਾਈ ਜੀ। ਠੀਕ, ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
3।
ਤੇ ਸੇਲ ਹੋਇਆ ਕੋਈ ਬਾਈ ਜੀ?
ਹਾਂਜੀ।
ਠੀਕ ਹੈ ਬਾਈ ਜੀ। ਜਿਹੜੀ ਆਪਾਂ ਝੋਟੀ ਦਿਖਾਈ ਹੈ, ਇਹ ਕਿ ਫਲੂਣੇ ਆ ਬਾਈ ਪਹਿਲੇ ਸੂਏ?
ਹਾਂਜੀ, ਫਲੂਣਾ ਜੀ।
ਠੀਕ ਹੈ ਬਾਈ ਜੀ। ਕਿੰਨਾ ਦੁੱਧ ਆ ਥੱਲੇ ਇਹਦੇ?
ਇਹ ਥੱਲੇ 11 ਕਿਲੋ ਦੁੱਧ ਹੈ ਜੀ।
ਐਨ ਪੂਰਾ ਕੰਡੇ ਵਾਲਾ ਜੀ। ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਕਿਹੜੇ ਏਰੀਏ 'ਚ ਹੋਈ ਬਾਈ ਝੋਟੀ ਇਹ?
ਸ਼੍ਰੀ ਮੁਕਤਸਰ ਸਾਹਿਬ ਜੀ।
ਸ਼੍ਰੀ ਮੁਕਤਸਰ ਸਾਹਿਬ। ਠੀਕ ਹੈ ਬਾਈ ਜੀ। ਤੇ ਅੱਛਾ, ਦੋ ਦੰਦ ਦਾ ਮੂੰਹ।
ਦੋ ਦੰਦ ਦਾ ਜੀ ਮੂੰਹ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ 1.5 ਵੀਰੇ।
ਅੱਛਾ, ਲੈਣ ਦੇਣ ਕਿੱਥੇ ਤੱਕ ਦੇ ਦੋਗੇ ਵੀਰੇ?
ਸਵਾ ਦੀ ਦੇ ਦਾਂਗੇ ਹਾਂ ਜਾਂ ਨਾ।
ਠੀਕ ਹੈ ਬਾਈ, ਥਾਣਾ ਠੀਕ ਹੈ ਜੀ ਬਾਈ ਜੀ। ਚੈੱਕ ਕਰ ਸਕਦੇ ਤੁਸੀਂ, ਚੰਗਾ ਪਸ਼ੂ ਦੁੱਧ ਵਾਲਾ ਜੀ। ਤੇ ਸਿੰਗਾਂ ਦੀ ਪੂਰੀ ਖੁੰਡੀ ਹੈ। ਤੇ ਬਾਕੀ ਬਾਈ ਜੀ ਸਾਫ ਸੁਥਰੀ ਝੋਟੀ ਹੈ। ਅਡਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਤੇ ਸ਼ਾਨਦਾਰ ਪਿੱਠ ਪੁੱਠ ਤੋਂ ਵੀ ਚੰਗੀ ਹੈ ਜੀ। ਤੇ ਚੈੱਕ ਕਰ ਸਕਦੇ ਤੁਸੀਂ ਬਾਕੀ ਜੀ। ਤੇ
ਕੀ ਮੁੱਲ ਇਹਦਾ? 1.5।
ਮਗਰ ਕੀ ਸੀਗਾ ਵੀਰ ਬੱਚੇ ਦੇ? ਮਗਰ ਬੱਚਾ ਕੀ ਵੀਰੇ ਦੇ?
ਕੱਟੀ ਕੱਟੀ।
ਠੀਕ ਹੈ ਬਾਈ ਜੀ, ਮਗਰ ਹੈ ਕੱਟੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ। ਇਹ ਵੀ ਸ਼ਾਨਦਾਰ ਕੁਆਲਿਟੀ ਬਾਈ ਕੋਲੇ ਦੋਏ ਝੋਟੀਆਂ ਖੜੀਆਂ ਨੇ ਤੇ ਪੂਰੀਆਂ ਸ਼ਾਨਦਾਰ ਨੇ ਬਾਈ ਜੀ। ਥਣ ਦੇਖੋ ਮੇਰਾ ਵੀਰ, ਲੰਬਾ ਥਣ ਹੈ ਪੂਰਾ, ਐਨ ਨਿਖੜਵਾ ਥਣ ਹੈ, ਕੱਲਾ ਕੱਲਾ ਦੋਏ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਬਾਕੀ ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ।
ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਤੇ ਬਾਈ ਜੀ, ਤੇ ਵੀਰ ਇਹਦਾ ਇਹ ਕਿਹੜੇ, ਇਹ ਵੀ ਫਲੂਣੇ ਆ?
ਫਲੂਣਾ ਵੀਰੇ।
ਠੀਕ ਹੈ, ਇਹਦੇ ਦੁੱਧ ਕਿੰਨਾ ਕੁ ਬਈ?
ਇਹ ਥੱਲੇ ਵੀ 11 ਕਿਲੋ।
ਠੀਕ ਹੈ ਬਾਈ ਜੀ। ਤੇ ਇੱਕ ਮਗਰ ਕੀ ਇਹਦੇ?
1.5 ਲੱਖ ਰੁਪਏ ਜੀ।
ਠੀਕ ਹੈ ਜੀ।
ਡੇਢ।
ਤੇ ਮਗਰ ਬਾਈ ਜੀ ਹੈਗੀ ਫੀਮੇਲ ਕਾਫ। ਤੇ ਮੁੱਲ ਕੀ ਵੀਰੇ ਕਿੰਨਾ ਕਰ ਦੋਗੇ ਲਾਸਟ?
ਡੇਢ ਡੇਢ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਰਾਮਪੁਰਾ, ਧਨੌਲਾ, ਮੌੜ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਆਪਣਾ?
9988600635।
ਠੀਕ ਹੈ, ਨਾਮ ਕੀ ਦੱਸਿਆ ਸੀ ਵੀਰੇ?
ਸੁੱਚਾ ਸਿੰਘ।
ਪਿੰਡ ਜੀ?
ਸੁਖਨਾ ਅਬਲੂ, ਡਿਸਟ੍ਰਿਕਟ ਮੁਕਤਸਰ, ਨੀਅਰ ਦੋਦਾ।
ਠੀਕ ਠੀਕ ਹੈ ਬਾਈ। ਕਿਸੇ ਨੇ ਫੋਨ ਕਰਕੇ ਆਉਣਾ ਵੀ ਆ ਸਕਦਾ ਵੀਰੇ? ਪਸ਼ੂ ਹੁੰਦੇ ਨੇ ਘਰੇ ਅਵੇਲੇਬਲ?
20 20 ਹੁੰਦੀਆਂ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਆਏ ਹੋਏ ਨੇ ਬਾਈ ਜੀ ਤੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਬਾਈਆਂ ਕੋਲੇ ਖੜੀ ਹੈ ਮੋਹਰਾ ਜੀ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਕੋਲਾਂ ਨੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਹੈ ਜੀ। ਵਧੀਆ ਜੀ, ਵਧੀਆ।
ਕੀ ਨਾਮ ਹੈ ਵੀਰੇ?
ਰਣਜੀਤ ਸਿੰਘ ਵੀਰੇ।
ਠੀਕ ਹੈ ਬਈ। ਪਿੰਡ ਕਿਹੜਾ ਪੈ ਜਾਂਦਾ ਵੀਰੇ ਆਪਣਾ?
ਮੱਛਲੀ ਕਲਾਂ ਵੀਰੇ।
ਅੱਛਾ, ਮੱਛਲੀ ਆ, ਮੋਹਾਲੀ ਜ਼ਿਲ੍ਹੇ 'ਚ ਲੱਗ ਪੈਂਦਾ।
ਹਾਂਜੀ ਹਾਂ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਆਪਾਂ ਅੱਜ?
ਬਾਈਕ ਘਰੇ ਘਰੇ ਵੀਰੇ।
ਠੀਕ ਹੈ ਬਾਈ, ਵਪਾਰ ਦਾ ਕੰਮ ਹੈ ਵੀਰੇ ਆਪਣਾ ਬਾਈ?
ਵਪਾਰੀ ਕਰਦੇ ਆ ਵੀਰੇ।
ਠੀਕ ਹੈ ਬਾਈ ਜੀ। ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਬਾਈ?
ਬਸ ਇੱਥੇ ਹੀ ਕਰਦੇ ਆ, ਫਿਰ ਖੈੜ ਜਾਇਆ ਕਰਦੇ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਠੀਕ ਹੈ ਵੀਰੇ, ਡੇਢ ਮੰਗਦੇ ਆ।
ਠੀਕ ਹੈ ਬਾਈ। ਕਿਹੜੇ ਸੂਏ ਸੂਣਾ ਇਹਨੇ ਵੈਸੇ?
ਦੂਜਣ ਹੈ ਵੀਰੇ।
ਠੀਕ ਹੈ ਬਾਈ। ਕਿੰਨੇ ਦਿਨ ਲੂ ਹਜੇ?
ਬਸ ਹਫਤਾ ਨਹੀਂ ਹੁੰਦੀ ਵੀਰੇ, ਕਰਦੇ ਲਊਗੀ।
ਅੱਛਾ, ਹਫਤਾ ਲੈ ਲੂ। ਠੀਕ ਹੈ ਬਾਈ ਜੀ।
ਹਾਂਜੀ
ਤੇ ਚੈੱਕ ਕਰੋ ਬਾਈ ਜੀ, ਪਿੱਠ ਪੁੜੇ ਤੇ ਚੰਗੀ ਹੈ ਜੀ। ਤੇ ਬਾਈ ਆਪਣੇ ਗੁਆਂਢੀ ਪਿੰਡ ਤੋਂ ਨਿਕਲਿਆ ਮੱਛਲੀ ਤੋਂ ਹੀ। ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ। ਤੇ ਰੇਟ ਜਾਇਜ਼ ਰੱਖਿਆ ਬਾਈਆਂ ਨੇ ਬਹੁਤ ਜ਼ਿਆਦਾ। ਤੇ ਥੋੜਾ ਬਹੁਤਾ ਮਾਣ ਤਾਣ ਕਰੋਗੇ ਬਾਈ ਜੀ?
ਕਰ ਦੂੰਗੇ ਵੀਰੇ।
ਕਿੱਥੇ ਤੱਕ ਦੇ ਦੋਗੇ ਲਾਸਟ ਫਿਰ ਵੀ?
ਲਾਸਟ ਵੀਰੇ 140 ਕੀ ਛੱਡ ਦੂੰਗੇ।
140 ਛੱਡ ਦੋਗੇ ਬਾਈ ਜੀ?
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਕਰੋਗੇ ਵੀਰੇ ਸ਼ੇਅਰ ਆਪਣੇ?
ਕਰ ਦਿੰਦੇ ਜੀ।
ਹਾਂਜੀ ਵੀਰੇ।
97817 45442।
ਹਾਂਜੀ, ਦੇਖਣਾ ਬਾਈ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਆ ਸਕਦਾ, ਘਰੇ ਹੁੰਦਾ ਇੱਕ ਤਾਂ ਪਸ਼ੂ?
ਆ ਸਕਦੇ ਜੀ। ਹਾਂ, ਹੁਣ ਘਰੇ ਹੀ ਲੈ ਕੇ ਜਾਣੀ ਆ ਵੀਰੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ। ਤੇ ਚੰਗੇ ਪਸ਼ੂ ਬਾਈ ਕੋਲੇ ਸੀਗਾ ਤੇ ਰੇਟ ਵੀ ਜਾਇਜ਼ ਸੀਗਾ। ਤੇ ਬਾਕੀ ਬਾਈ ਜੀ ਪੂਰੀ ਟੌਪ ਕੁਆਲਿਟੀ ਦੀ ਮੱਝ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਬਾਈ ਕਹਿੰਦਾ ਆਪਣੇ ਕੋਲੇ ਘਰੇ ਹੀ ਪਸ਼ੂ ਇੱਕ ਦੋ ਹੁੰਦਾ ਹੈ। ਤੁਸੀਂ ਫੋਨ ਵਗੈਰਾ ਕਰਕੇ ਬਾਈ ਨੂੰ ਇੱਕ ਜਾਂ ਦੋ ਦਿਨ ਪਹਿਲਾਂ ਦੱਸ ਕੇ ਆ ਸਕਦੇ ਹੋ ਬਾਈ ਕੋਲੇ। ਤੇ ਅਟਰ ਕੁਆਲਿਟੀ ਵੀ ਪੂਰੀ ਤਿਆਰ ਕਰ ਰਹੀ ਹੈ ਜੇ। ਬਾਕੀ ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵੇਂ ਥਣ ਨੇ ਦੋਵੇਂ ਬਾਈ ਜੀ ਚਾਰੇ। ਤੇ ਚੰਗਾ ਪਸ਼ੂ, ਬਾਕੀ ਸਿੰਗਾਂ ਦੀ ਬਾਈ ਜੀ ਖੁੰਡੀ ਹੈ ਤੇ ਮੋਹਰਾ ਚ ਆ ਜਾਂਦੀ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਤੋਂ ਵੀ ਚੰਗੀ ਹੈ। ਬਾਕੀ ਸਰੀਰ ਤੋਂ ਦੇਖਣ ਤੋਂ ਪਤਾ ਲੱਗ ਜਾਂਦਾ ਬਈ ਦੁੱਧ ਤੋਂ ਵੀ ਕੱਢੂਗੀ ਚੰਗਾ ਦੁੱਧ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜੋ ਆਪਣੀ ਵੀਡੀਓ ਨੂੰ ਬਾਈ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜੋ ਐਦਾਂ ਹੀ ਸਹਿਯੋਗ ਦਿੰਦੇ ਰਹੋ ਬਾਈ ਜੀ। ਨੂੰ ਇਹੀ ਬੇਨਤੀ ਹੈ ਕਿ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਆਪਣੇ ਚੈਨਲ ਨਾਲ ਬਣੇ ਹੋਏ ਨੇ ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਹੋਰ ਟੌਪ ਦੀਆਂ ਝੋਟੀਆਂ ਤੇ ਮੱਝਾਂ, ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਜਾਣਕਾਰੀ। ਆਜੋ ਮੇਰਾ ਵੀਰ। ਇਹ ਬਹੁਤ ਹੀ ਟੌਪ ਕਲਾਸ ਦੀ ਬਾਈ ਜੀ ਮੱਝ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਬਾਈ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਤੇ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਬਾਈਆਂ ਕੋਲੋਂ ਰੇਟ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਬਾਈ ਜੀ?
ਠੀਕ ਹੈ ਵੀਰੇ।
क्या नाम है जी अपना?
ਰਾਮਪਾਲ ਸਿੰਘ।
ਠੀਕ ਹੈ। कौन सा इलाका ਬਾਈ ਆਪਕਾ?
ਪਟਿਆਲਾ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਮੱਝ ਹੈ ਬਾਈ, ਕਿਹੜੇ ਸੂਏ ਸੂਈ ਹੈ ਇਹ? ਕਿਹੜੇ ਸੂਏ ਸੂਈ ਹੈ ਮੱਝ?
ਇਹ ਦੂਜਾ ਸੂਆ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
12 ਕਿਲੋ ਤਿਆਰ ਆ ਵੀਰੇ।
ਪੂਰਾ ਐਨ ਕੰਡੇ ਦਾ?
ਹਾਂ ਹਾਂ।
ਠੀਕ ਹੈ ਬਾਈ ਜੀ। ਤੇ ਇਹਦੇ ਨਾਲ ਬੱਚਾ ਕੀ ਹੈ ਬਾਈ ਜੀ?
ਨਾਲ ਬੱਚਾ ਕੱਟਾ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
70,000 ਮੁੱਲ।
ਹੈ ਜੀ?
70,000।
ਸਿਰਫ 70,000। ਉਹਦਾ ਕੰਡੇ ਵਾਲਾ ਦੁੱਧ ਪੂਰਾ ਹੈ ਨਾ?
ਹਾਂ ਜੀ ਹਾਂ।
ਸੀਲ ਹੈ ਪੂਰੀ?
ਹਾਂ, ਪੂਰੀ ਸੀਲ ਸਾਊ ਆ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ?
ਹਾਂ, ਵਪਾਰ ਦਾ ਕੰਮ ਆ।
ਕਿਹੜੀ ਕਿਹੜੀ ਮੰਡੀ ਲਗਾਉਂਦੇ ਇਸ ਤੋਂ ਇਲਾਵਾ ਆਪਾਂ?
ਖੰਨਾ ਮੰਡੀ ਜਾਂਦੇ ਆ।
ਹਾਂਜੀ ਬਾਈ ਜੀ।
ਜਗਰਾਮਾ ਜਾਂਦੇ ਆ, ਕਰਾਲੀ ਜਾਂਦੇ ਆ, ਧਨੌਲਾ ਜਾਂਦੇ ਆ ਤੇ ਕੀ ਨਾ ਕਹਿੰਦੇ ਰੋਸਰ ਜਾਂਦੇ ਆ।
ਹਾਂਜੀ। ਹਾਂਜੀ। ਠੀਕ ਹੈ। ਕਿੱਥੋਂ ਕਿੱਥੋਂ ਲਿਆਉਂਦੇ ਬਾਈ ਮਾਲ ਆਪਾਂ ਵੈਸੇ?
ਰੋਸਰ ਤੋਂ ਵੱਧ ਲਿਆਉਂਦੇ ਆ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਕਰੋਗੇ ਸ਼ੇਅਰ ਬਾਈ ਜੀ?
62839।
ਹਾਂਜੀ।
64192।
ਇੱਕ ਵਾਰ ਦੁਬਾਰੇ ਬੋਲ ਦਿਓ ਬਾਈ ਜੀ।
62839 64192।
ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ?
ਤਿੰਨ ਲਿਆਂਦੇ ਜੀ।
ਹੋ ਗਏ ਬਾਕੀ ਸੇਲ?
ਦੋ ਸੇਲ ਹੋ ਗਏ, ਇੱਕ ਰਹਿ ਗਈ।
ਠੀਕ ਹੈ ਬਾਈ ਜੀ। ਤੇ ਬਹੁਤ ਜ਼ਿਆਦਾ ਜਾਇਜ਼ ਰੇਟ ਹੈ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਤੇ ਚੰਗਾ ਪਸ਼ੂ ਬਾਈ ਜੀ, ਰੇਟ ਬਹੁਤ ਜ਼ਿਆਦਾ ਜਾਇਜ਼ ਹੈ, 70,000 ਸਿਰਫ। ਤੇ ਬੜੀ ਟੌਪ ਕੁਆਲਿਟੀ ਦੀ ਮੱਝ ਹੈ ਬਾਈ ਜੀ, ਨਿਖੜਵੇਂ ਥਣ ਨੇ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ ਤੇ ਜਾਇਜ਼ ਰੇਟ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਬਾਈ ਕਿੰਨਾ ਕੁ ਰੇਟ ਲੱਗ ਹਟਿਆ ਇਹਦਾ? ਅਜੇ ਹੋਣਾ ਹੈ। ਠੀਕ ਹੈ ਬਾਈ, ਠੀਕ ਹੈ। ਪਹਿਲਾਂ ਉੱਧਰ ਸੀਗੇ ਖੜੇ?
ਹਾਂ, ਉੱਧਰ ਖੜੇ।
ਠੀਕ ਹੈ ਬਾਈ ਜੀ। ਸਵੇਰ ਦਾ ਰੇਟ ਲੱਗੇ ਨਹੀਂ ਇਹਦਾ ਹਜੇ?
ਹਾਂ, ਹਜੇ ਉੱਧਰ ਖੜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਖੜੀ ਹੈ ਬਾਈ, ਚੈੱਕ ਕਰੋ, ਬਹੁਤ ਚੰਗੀ ਪਸ਼ੂ ਹੈ ਬਾਈ ਜੀ। ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਅਟਰ ਕੁਆਲਿਟੀ ਸਾਫ ਸੁਥਰੀ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਵਧੀਆ।
ਕੀ ਨਾਮ ਹੈ ਜੀ ਆਪਣਾ?
ਸੰਜੂ ਸਿੰਘ ਜੀ।
ਠੀਕ ਹੈ। ਕਿਹੜਾ ਪਿੰਡ ਪੈ ਜਾਂਦਾ ਵੀਰੇ?
ਕੁਮਾਰ ਜੀ ਵੀਰੇ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਬਾਈ?
ਦੋ ਲੈ ਕੇ ਆਏ ਸੀ।
ਜਿਹੜੀ ਬਾਈ ਇਹ ਮੱਝ ਹੈ, ਕਿਹੜੇ ਸੂਏ ਸੂਈ ਹੈ ਇਹ?
ਤੀਜੇ ਸੂਏ ਜੀ।
ਠੀਕ ਹੈ। ਦੁੱਧ ਕਿੰਨਾ ਕੁ ਥੱਲੇ ਵੀਰੇ?
13-14 ਕਿਲੋ ਜੀ।
ਠੀਕ ਹੈ ਜੀ। ਕਿੰਨਾ ਰੇਟ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਜੀ 1.10 ਜੀ।
ਠੀਕ ਹੈ ਜੀ। ਤੇ ਮਾੜਾ ਮੋਟਾ ਮਾਣ ਤਾਣ ਜੀ?
ਹੋ ਜੂ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਹਾਂਜੀ।
ਹਾਂਜੀ ਵੀਰੇ।
9454 ਜੀ।
ਹਾਂਜੀ।
8064 ਜੀ।
ਪਿੰਡ ਕਿਹੜਾ ਦੱਸਿਆ ਸੀ ਵੀਰੇ?
ਕੁਮਾਰ ਸੀ।
ਠੀਕ ਹੈ ਬਾਈ ਜੀ, ਧੰਨਵਾਦ। ਚੰਗਾ ਪਸ਼ੂ ਬਾਈਆਂ ਕੋਲੇ ਜੀ ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਤੇ ਰੇਟ ਬਾਈਆਂ ਦਾ ਜਾਇਜ਼ ਹੈ ਤੇ ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਆਪਾਂ ਖੜੀ ਇੱਕ ਹੋਰ ਬਾਈਆਂ ਕੋਲੇ ਝੋਟੀ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਬਲਵਿੰਦਰ ਸਿੰਘ ਆ ਜੀ, ਮੋਰਿੰਡੇ ਤੋਂ।
ਅੱਛਾ, ਮੋਰਿੰਡੇ ਤੋਂ ਬਾਈ। ਖਾਸ ਮੋਰਿੰਡਾ ਹੀ ਹੈ ਜੀ?
ਹਾਂਜੀ, ਖਾਸ ਮੋਰਿੰਡਾ ਜੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਆਪਾਂ ਮੰਡੀਆਂ ਸਾਰੀਆਂ ਜਾਂਦੇ ਹਾਂ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਖੜੀ ਆ ਬਾਈ, ਤੇ ਕਿਹੜੇ ਸੂਏ ਸੂਈ ਹੈ ਇਹ?
ਹਾਂਜੀ। ਇਹ ਸੂਈ ਹੋਈ ਹੈ ਦੂਏ ਜੀ।
ਅੱਛਾ, ਦੂਏ ਸੂਏ। ਦੁੱਧ ਕਿੰਨਾ ਕੁ ਥੱਲੇ ਵੀਰੇ ਤੇ?
ਇਹ ਥੱਲੇ ਹੈਗਾ 16-17 ਲੀਟਰ ਜੀ।
ਅੱਛਾ, 16-17 ਕਿਲੋ। ਬਾਈ ਚੈੱਕ ਕਰੋ ਜੀ, ਚੰਗਾ ਪਸ਼ੂ ਦੁੱਧ ਵਾਲਾ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਹੈ ਬਾਈ ਜੀ, ਲੰਬਾ ਥਣ ਹੈ ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਚਾਰੇ।
ਤੇ ਬਾਈ ਕੋਲ ਬਾਈ ਮਗਰ ਕੀ ਇਹਦੇ ਜੀ?
ਇਹਦੇ ਬਾਹਰ ਕੱਟਾ ਹੈ ਜੀ।
ਅੱਛਾ, ਕੱਟਾ ਬਾਈ ਜੀ। ਧਾਰ ਧੁਰ ਕਿਵੇਂ ਬਾਈ ਇਹਦੀ?
ਧਾਰ ਪੋਲੀ ਹੈ ਜੀ ਬਹੁਤ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਬਾਈ?
ਇਹਦਾ ਮੁੱਲ ਕਰਿਆ ਜੀ ਆਪਾਂ ਨੇ 1.35।
ਸਿਰਫ 1.35। ਤੇ ਥੋੜਾ ਬਹੁਤਾ ਮਾਣ ਤਾਣ ਵਿੱਚ ਕਰ ਦੋਗੇ?
ਮਾਨਤਾਨ ਹੋਊਗਾ ਜੀ।
ਠੀਕ ਹੈ ਬਾਈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਹਾਂਜੀ, ਦੱਸੋ ਜੀ ਮੈਂ।
98 88 88 94 10।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ, ਕਰਾਲੀ ਮੰਡੀ ਵੀ ਲਾਉਂਦੇ ਹੋ ਆਪਾਂ ਜੀ?
ਹਾਂਜੀ, ਕਰਾਲੀ ਮੰਡੀ ਵੀ ਆਉਂਦੇ ਆਪਾਂ।
ਠੀਕ ਹੈ ਜੀ। ਮਤਲਬ ਜੀ ਕਿਸੇ ਨੇ ਆਉਣਾ ਹੋਵੇ, ਘਰੇ ਫੋਨ ਕਰਕੇ ਆ ਸਕਦਾ ਬਾਈ ਜੀ?
ਹਾਂਜੀ, ਹਾਂਜੀ, ਹਾਂਜੀ।
ਹੁੰਦੇ ਘਰੇ ਪਸ਼ੂ ਜੀ?
ਹਾਂਜੀ, ਘਰ ਆਏਗੇ ਜੀ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਜੇ ਕੋਈ ਲੈਣਾ ਚਾਹੁੰਦਾ ਬਾਈਆਂ ਦਾ ਆਪਾਂ ਨੰਬਰ ਬਾਇਓ ਵਿੱਚ ਵੀਡੀਓ ਵਿੱਚ ਪਾ ਦਿੱਤਾ ਜੀ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਪੂਰੇ ਚੰਗਾ ਪਸ਼ੂ ਜੀ ਦੁੱਧ ਵਾਲਾ। ਤੇ ਠੀਕ ਹੈ ਬਾਈ ਜੀ, ਗਊਆਂ ਦਾ ਕੰਮ ਵੀ ਕਰਦੇ ਆਪਾਂ?
ਹਾਂ, ਗਊਆਂ ਦਾ ਕੰਮ ਵੀ ਕਰਿਆ ਬਾਈ।
ਤੇ ਗਊ ਕਿਹੜੀ ਕਿਹੜੀ ਹੁੰਦੀ ਆਪਣੇ ਕੋਲੇ ਐਚ?
ਗਊ ਆਪਣੇ ਕੋਲ ਸਾਹੀਵਾਲ ਜੀ।
ਅੱਛਾ ਜੀ।
ਵਧੀਆ ਵੈਰਾਈਟੀ ਦੇ।
ਠੀਕ ਹੈ ਜੀ। ਅਤੇ ਆਪਾਂ ਮੱਝਾਂ ਵੈਸੇ ਲਿਆਉਂਦੇ ਕਿੱਥੋਂ ਆ ਜੀ?
ਆਪਾਂ ਲਿਆਉਣੇ ਜੀ ਇੱਧਰ ਤੋਂ, ਤੇਰੇ
ਹਰਿਆਣੇ ਤੋਂ ਜੀ।
ਅੱਛਾ, ਹਰਿਆਣੇ ਤੋਂ।
ਹਰਿਆਣੇ ਤੋਂ ਲਿਆਉਂਦੇ।
ਠੀਕ ਹੈ ਬਾਈ ਜੀ। ਤੇ ਨੰਬਰ ਆਪਾਂ ਤੁਹਾਡਾ ਪਾ ਦਿੱਤਾ ਜੀ।
ਠੀਕ ਹੈ ਜੀ।
ਤੇ ਜੇਕਰ ਫੋਨ ਆਵੇ ਕੋਈ, ਜੇਕਰ ਟਰਾਂਸਪੋਰਟ ਦਾ ਪ੍ਰਬੰਧ ਹੈ ਆਪਣਾ ਕੋਲ ਪੂਰਾ?
ਹਾਂ, ਸਭ ਕੁਝ ਹੈਗਾ ਜੀ, ਸਭ ਕੁਝ ਜੀ।
ਠੀਕ ਹੈ ਵੀਰੇ ਜੀ। ਠੀਕ, ਖਾਸ ਮੋਰਿੰਡਾ ਹੀ ਹੈ ਵੀਰੇ?
ਹਾਂਜੀ, ਹਾਂਜੀ, ਆਪਣੇ ਕੋਲ ਰਹਿਣੇ ਵਾਸਤੇ ਬੰਦਿਆਂ ਨੂੰ, ਰੋਟੀ ਪਾਣੀ ਵਾਲਾ ਆਪਣਾ ਸਾਰਾ ਕੁਝ ਆਪੋ ਆ।
ਠੀਕ। ਅੱਛਾ, ਠੀਕ ਹੈ ਬਾਈ ਜੀ। ਠੀਕ ਹੈ ਵੀਰੇ, ਠੀਕ ਹੈ, thank you ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹੋਏ ਨੇ ਬਾਈ ਦੁੱਧ ਵਾਲੇ, ਜੇ ਕੋਈ ਆਉਣਾ ਚਾਹੁੰਦਾ ਮੰਡੀ ਵਿੱਚ ਆ ਸਕਦਾ ਬਾਈ। ਮੰਡੀ ਤਰੀਕ ਹੁੰਦੀ ਵੈਸੇ 8 ਤਰੀਕ ਤੇ 15 ਤੇ 28 ਬਾਈ ਜੀ, ਖੰਨਾ ਮੰਡੀ ਵਿਖੇ ਜੀ। ਤੇ ਇੱਥੇ ਬਾਈ ਗਾਵਾਂ ਵੀ ਵਾਧੂ ਆਉਂਦੀਆਂ ਨੇ ਮਾਤਰਾ 'ਚ ਤੇ ਗਊਆਂ ਵੀ ਵਾਧੂ ਮਾਤਰਾ 'ਚ ਆਉਂਦੀਆਂ ਨੇ ਤੇ ਚੰਗੇ ਪਸ਼ੂ ਹੁੰਦੇ ਨੇ ਬਾਈ। ਬਾਕੀ ਰੇਟ ਦੀ ਆਪਾਂ ਤੁਹਾਡੇ ਤੱਕ ਪੂਰਾ ਪਹੁੰਚਾਵਾਂਗੇ ਜਾਣਕਾਰੀ। ਤੇ ਬਾਕੀ ਬਾਈ ਪਸ਼ੂ ਆਪਣਾ ਖੁਦ ਚੈੱਕ ਕਰਕੇ, ਰੇਟ ਭਾਅ ਕਰਕੇ ਤੁਸੀਂ ਖੁਦ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾਇਓ ਵੀਰੇ, ਕਿਉਂਕਿ ਆਪਾਂ ਫੋਨ ਤੇ ਇਹ ਨਹੀਂ ਕਹਿੰਦੇ ਵੀ ਤੁਸੀਂ ਫੋਨ ਤੇ ਪਸ਼ੂ ਮੰਗਾਇਓ, ਤੇ ਪੈਸੇ ਦੀ ਆਪਣੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਊਗੀ ਵੀਰੇ। ਤੇ ਬਾਕੀ ਆਪਣੀ ਜਾਨ ਮੇਨ ਕੰਮ ਆਪਣਾ ਇਹ ਹੁੰਦਾ ਵੀ ਤੁਹਾਡੇ ਤੱਕ ਰੇਟ ਵਾਲੀ ਜਾਣਕਾਰੀ ਪਹੁੰਚਾਈ ਜਾਵੇ ਵੀ ਕਿੰਨਾ ਰੇਟ ਜੋ ਮੰਡੀ ਵਿੱਚ ਚੱਲ ਰਿਹਾ ਇਸ ਟਾਈਮ ਪੂਰਾ। ਤੇ ਬਾਕੀ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਨਾਲ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਨੂੰ ਵੀ ਇੱਕ ਬੇਨਤੀ ਵੀ ਜਰੂਰ ਪੂਰਾ ਦੇਖਿਆ ਕਰੋ ਬਾਈ ਜੀ, ਆਪਾਂ ਪੂਰੀ ਮਿਹਨਤ ਕਰਦੇ ਆਂ ਤੇ ਪੂਰਾ ਦੇਖਿਆ ਕਰੋ ਮੇਰਾ ਵੀਰ। ਬਾਕੀ ਬਈ ਤੁਹਾਡੇ ਨਾਲ ਹੀ ਆਪਣਾ ਕੰਮ ਵੀ। ਤੇ ਬਾਕੀ ਜਿਹੜੇ ਵੀਰ ਆਪਣੇ ਨਾਲ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ। ਚੈੱਕ ਕਰੋ ਮੇਰਾ ਵੀਰ, ਬਾਈਆਂ ਕੋਲੇ ਖੜੀ ਹੈ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ, ਤੁਸੀਂ ਚੈੱਕ ਕਰੋ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਹੈ ਬਾਈ ਜੀ, ਕੱਲਾ ਕੱਲਾ ਥਣ ਤੇ ਸਿੰਗਾਂ ਦੀ ਬਾਈ ਜੀ ਪੂਰੀ ਖੁੰਡੀ ਹੈ। ਸ਼ਾਨਦਾਰ ਪਸ਼ੂ ਬਾਈ ਜੀ ਤੇ ਟੌਪ ਕੁਆਲਿਟੀ ਦੇ ਪਸ਼ੂ ਦੇ ਸਾਰੇ ਗੁਣ ਨੇ ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਬਾਈ ਕੋਲ ਨੇ ਪੂਰੀ ਜਾਣਕਾਰੀ। ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਬਾਈ ਅਟਰ ਕੁਆਲਿਟੀ ਦੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਆਪਾਂ ਨੇੜੇ ਤੋਂ ਵੀ ਚੈੱਕ ਕਰਾਵਾਂਗੇ। ਤੇ ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਬਾਈ ਜੀ, ਕਿੰਨਾ ਦੁੱਧ ਥੱਲੇ ਇਹਦੇ ਜੀ? ਦੁੱਧ ਠੀਕ ਹੈ ਬਾਈ ਜੀ।
13 ਕਿਲੋ ਹੈ ਭਾਜੀ।
ਤੇ ਕਿਹੜੇ ਸੂਏ ਸੂਈ ਹੈ ਬਾਈ ਜੀ ਇਹ?
ਦੂਏ ਸੂਏ ਸੂਈ ਜੀ।
ਠੀਕ ਹੈ। ਮਗਰ ਕੀ ਵੀਰੇ ਇਹਦੇ?
ਇਹ ਕੱਟਾ ਜੀ।
ਅੱਛਾ, ਮਗਰ ਕੱਟਾ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
1.30 ਮੰਗਦੇ ਜੀ।
ਅੱਛਾ, ਮਾੜਾ ਮੋਟਾ ਮਾਣ ਤਾਣ?
1.25 ਛੱਡ ਦੂੰਗੇ।
ਅੱਛਾ, 1.25 ਛੱਡ ਦੋਗੇ। ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਭਾਜੀ 8 ਲੈ ਮੱਝਾਂ ਲਿਆਂਦੀਆਂ ਜੀ।
ਕੋਈ ਹੋਈ ਸੇਲ?
ਹਾਂਜੀ।
ਠੀਕ ਹੈ। ਗਾਹਕ ਸੀਗੇ ਬਾਈ ਜੀ ਅੱਜ?
ਹਾਂਜੀ, ਹਾਂਜੀ, ਠੀਕ।
ਠੀਕ ਹੈ, ਵਧੀਆ, ਖੁਸ਼ ਹੋ ਬਾਈ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਕਿਹੜੀ ਬਚੀ ਆਪਣੇ ਕੋਲ ਝੋਟੀ? ਉਹ ਵੀ ਠੀਕ ਹੈ ਬਾਈ ਜੀ। ਬਾਈ ਕਹਿੰਦਾ ਵੀ ਠੀਕ ਆ ਗਾਹਕ ਅੱਜ ਵਧੀਆ। ਬੰਦ ਬਾਈ ਜੀ ਇਹਨੂੰ। ਚੰਗਾ ਪਸ਼ੂ ਹੈ ਬਾਈ ਕੋਲੇ ਜੀ ਤੇ ਰੇਟ ਵੀ ਬਾਈਆਂ ਦਾ ਜਾਇਜ਼ ਹੈ।
ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਦਿਖਾਉਂਦੇ ਆਪਾਂ ਤੁਹਾਨੂੰ ਅਗਲੀ ਝੋਟੀ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਹੈ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਬਾਈ, ਕਿੰਨੇ ਕੁ ਦਿਨ ਲੈ ਲੂ ਹਜੇ ਇਹ? ਅੱਛਾ, ਬੱਚਾ ਉਧਰ ਸਾਈਡ ਖੜਾ। ਠੀਕ ਹੈ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਬਾਈ ਝੋਟੀ ਪੂਰੀ ਸਾਂਭੀ ਹੋਈ ਹੈ ਬਣੀ ਬਾਈਆਂ ਨੇ, ਤੇ ਥਣ ਲੰਬਾ ਪੂਰਾ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ ਜੀ। ਬਾਈ, ਇਹ ਥੱਲੇ ਕਿੰਨਾ ਦੁੱਧ ਹੈ ਬਾਈ ਜੀ? ਐਨ ਸਾਫ ਕੰਡੇ ਵਾਲਾ। ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ? ਮਗਰ ਵੀਰ ਕੀ ਇਹਦੇ ਬੱਚੇ ਜੀ? ਮਗਰ ਬਾਈ ਜੀ ਤੋਹਫਾ ਯਾਰ ਪੂਰਾ ਕੱਟੀ। ਚੰਗਾ ਪਸ਼ੂ ਬਾਈ ਜੀ, ਪੂਰੀ ਬਲੈਕ ਜੈਡ ਹੈ ਤੇ ਮਾਂ ਤੇ ਹੀ ਹੈ ਬਾਈ ਜੀ। ਦੁੱਧ ਕਿੰਨਾ ਕਹਿੰਦੇ ਸੀ ਕਿ ਵੀਰੇ ਥੱਲੇ ਜੀ?
ਬਾਈ 13 ਕਿਲੋ ਹੈ ਜੀ।
13 ਕਿਲੋ ਪੂਰਾ ਐਨ ਕੰਡੇ ਵਾਲਾ।
ਹਾਂਜੀ।
ਠੀਕ ਹੈ ਬਾਈ ਜੀ। ਤੇ ਆਈ ਕਿਹੜੇ ਏਰੀਏ ਚੋਂ ਬਾਈ ਜੀ ਇਹ?
ਰੋਪੜ ਏਰੀਆ ਜੀ।
ਅੱਛਾ, ਰੋਪੜ ਏਰੀਏ ਚੋਂ ਆਈ ਹੈ ਜੀ। ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਇਹਦਾ?
ਇੱਕ 30 ਮੰਗਦੇ ਜੀ।
ਅੱਛਾ, ਇੱਕ 30 ਮੰਗਦੇ ਹੋ। ਕਿੱਥੇ ਤੱਕ ਦੇ ਦੋਗੇ ਵੀ?
ਇੱਕ 25 ਛੱਡ ਦਾਂਗੇ।
ਅੱਛਾ, ਇੱਕ 25 ਛੱਡ ਦੋਗੇ। ਬਾਈ ਜੀ, ਆਪਣਾ ਪੂਰਾ ਨਾਮ ਕੀ ਹੈ ਵੈਸੇ?
ਲੱਕੀ ਹੈ ਜੀ।
ਅੱਛਾ, ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ?
ਰੂਰਾ ਟੱਪਰੀਆਂ ਜੀ।
ਅੱਛਾ, ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਹੈ ਵੀਰ ਆਪਣਾ?
ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਕਰਾਲੀ ਲਾਂਦੇ, ਖੰਨਾ ਜੀ।
ਠੀਕ ਹੈ ਬਾਈ ਜੀ। ਬਾਈ, ਕੱਲਾ ਮੱਝਾਂ ਦਾ ਕਰਦੇ ਗਾਵਾਂ ਦਾ ਵੀ ਕਰਦੇ ਆਪਾਂ?
ਗਾਇਆਂ ਦਾ ਵੀ ਕਰਦੇ ਆ ਜੀ।
ਗਾਵਾਂ ਕਿਹੜੀਆਂ ਨਸਲ ਦੀਆਂ ਹੁੰਦੀਆਂ ਆਪਣੇ ਕੋਲੇ?
HF jersey.
ਠੀਕ ਹੈ ਬਾਈ ਜੀ, ਦੋ ਨਸਲ ਦੀਆਂ ਰੱਖਦੇ ਹੋ। ਠੀਕ ਹੈ ਬਾਈ ਜੀ। ਤੇ ਪਿੰਡ ਕਿਹੜਾ ਕਹਿੰਦੇ ਸੀਗੇ ਬਾਈ?
ਰੂਰਾ ਟੱਪਰੀਆਂ ਜੀ।
ਰੂਰਾ ਟੱਪਰੀਆਂ, ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂਜੀ।
ਠੀਕ ਹੈ ਬਾਈ ਜੀ। ਜੇ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਆ ਸਕਦਾ?
ਹਾਂਜੀ, ਆ
ਠੀਕ ਹੈ ਬਾਈ ਜੀ। ਤੇ ਬਾਈ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ ਜੀ?
ਹਾਂਜੀ, 62844 28845।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੇ ਵੀਰੇ।
62844 28845।
ਹਾਂਜੀ, ਠੀਕ ਹੈ। ਨਾਮ ਕੀ ਦੱਸਿਆ ਸੀ ਵੀਰੇ?
ਲੱਕੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਾਈਆਂ ਕੋਲ ਦੋਏ ਪਸ਼ੂ ਸ਼ਾਨਦਾਰ ਸੀਗੇ, ਅਟਰ ਕੁਆਲਿਟੀ ਵਧੀਆ ਸੀਗੀ ਤੇ ਰੇਟ ਵੀ ਜਾਇਜ਼ ਸੀਗਾ ਬਾਈ ਜੀ। ਲੈਣ ਦੇਣ ਵਾਲਾ ਰੇਟ ਰੱਖਿਆ ਹੋਇਆ ਬਾਈਆਂ ਨੇ ਤੇ ਚੰਗੇ ਪਸ਼ੂ ਸੀਗੇ ਬਾਈ ਜੀ। ਬਾਕੀ ਨੰਬਰ ਆਪਾਂ ਪਾਤਾ ਵੀਡੀਓ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਈਆਂ ਨਾਲ ਕਾਲ ਵਗੈਰਾ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਵੀਰੇ। ਬਾਕੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਸੀਗੀ ਬਾਈ ਦੋਨੋਂ ਪਸ਼ੂਆਂ ਦੀ। ਤੇ ਅੱਗੇ ਤੋਂ ਵੀ ਚੈੱਕ ਕਰ ਸਕਦੇ ਹੋ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਤੇ ਮਗਰ ਸੀਗੀ ਬਾਈ ਇਹਦੇ ਫੀਮੇਲ ਕਾਫ, ਤੇ ਦੂਜੀ ਜਿਹੜੀ ਸੀਗੀ ਬਾਈ ਇਹ ਵੀ ਝੋਟੀ ਚੰਗੀ ਸੀਗੀ। ਤੇ ਨਿਖੜਵੇਂ ਥਣ ਬਾਈ ਜੀ ਇਹਦੇ ਚਾਰੋਂ, ਤੇ ਲੰਬਾ ਥਣ ਬਾਈ ਜੀ। ਤੇ ਅਟਰ ਕੁਆਲਿਟੀ ਬਾਈ ਜੀ ਸਾਫ ਸੁਥਰੀ ਹੈ ਪੂਰੀ, ਤੇ ਪਿੱਠ ਪੁੜੇ ਤੋਂ ਬਾਈ ਚੰਗੀ ਸੀਗੀ ਇਹ ਵੀ ਝੋਟੀ। ਤੇ ਮਗਰ ਇਹਦੇ ਸੀਗੇ ਕਾਫ, ਮੇਲ ਕਾਫ ਸੀਗਾ ਬਾਈ ਜੀ। ਚੰਗਾ ਪਸ਼ੂ ਬਾਈ ਇਹ ਵੀ। ਤੇ ਰੇਟ ਬਾਈਆਂ ਦਾ ਆਪਾਂ ਪਾ ਦਿੱਤਾ ਵਿੱਚ ਵੀਡੀਓ ਦੇ, ਤੇ ਨੰਬਰ ਵਗੈਰਾ ਸ਼ੇਅਰ ਕਰਤਾ, ਬਾਕੀ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਬਾਈ ਜੀ ਆਪਾਂ ਫੌਜੀ ਬਾਈ ਕੋਲ। ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ, ਵਧੀਆ।
ਕੀ ਨਾਮ ਹੈ ਜੀ ਆਪਣਾ ਜੀ?
ਮਨੀਪਾਲ ਹੈ ਜੀ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਦਹੀਰਪੁਰ ਹੈ ਜੀ।
ਠੀਕ ਹੈ ਬਾਈ ਜੀ। ਤੇ ਵੈਸੇ ਬਾਈ ਆਰਮੀ ਚ ਹੈ ਜੀ, ਬਾਕੀ ਬਾਈ ਨੂੰ ਸ਼ੌਂਕ ਹੈ ਮੱਝਾਂ ਦਾ। ਤੇ ਬਾਈ ਜਿਹੜੀ ਇਹ ਮੱਝ ਖੜੀ ਹੈ, ਕਿਹੜੇ ਸੂਏ ਸੂਣਾ ਇਹਨੇ?
ਇਹਨੇ ਤੀਏ ਸੂਏ ਸੂਣਾ ਜੀ।
ਅੱਛਾ ਜੀ, ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਸ ਸੂਏ ਨੂੰ?
20 ਲੀਟਰ ਦੇ ਦੂੰ।
ਆਰਾਮ ਨਾਲ ਕਰ ਜੂ ਹੈ ਬਾਈ?
ਹਾਂਜੀ, ਆਰਾਮ ਨਾਲ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਇਹਦਾ ਮੁੱਲ 2 ਲੱਖ ਰੱਖਿਆ ਤਾ ਜੀ।
ਹਾਂਜੀ।
ਤੇ 1,75,000 ਦੀ ਸੇਲ ਹੋਈ ਹੈ ਜੀ।
ਅੱਛਾ, 1,75,000 ਦੀ ਸੇਲ ਹੋ ਗਈ ਬਾਈ ਜੀ।
ਹਾਂਜੀ, ਸੇਲ
ਤੇ ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕਿਹੜੀ ਬਚੀ ਆਪਣੇ ਕੋਲ ਜੋ ਬਾਈ ਝੋਟੀ?
ਸੇਲ ਹੋ ਗਈ। ਇਸ ਤੋਂ ਇਲਾਵਾ ਜੀ ਆਪਣੀਆਂ ਦੋ ਤਿੰਨ ਵਿਕ ਲੀਆਂ, ਦੋ ਇਹ ਖੜੀਆਂ ਜੀ, ਇੱਕ ਆਹ ਮੱਝ ਸੂਈ ਵੀ।
ਅੱਛਾ ਜੀ, ਠੀਕ ਹੈ ਬਾਈ ਜੀ। ਜਿਹੜੀ ਇਹ ਇੱਧਰ ਵਾਲੀ ਖੜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਜੀ ਤੀਜੇ ਸੂਏ ਸੂਣਾ ਜੀ, 10 ਦਿਨ ਲੈਂਦੀ ਹੈ ਜੀ ਇਹ।
ਅੱਛਾ, ਕਿੰਨੇ ਕੁ ਦਿਨ ਲੈ ਲੂ ਬਾਈ ਹਜੇ? ਠੀਕ ਹੈ ਬਾਈ ਜੀ, ਕੱਚੀ ਹੈ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਬਾਕੀ ਹਜੇ ਬਾਈ ਕੱਚੀ ਹੈ ਥੋੜੀ, 10 ਕੁ ਦਿਨ ਬਾਈ ਕਹਿੰਦਾ ਲੈ ਜਾਣੇ ਇਹਨੇ। ਤੇ ਬਾਈ ਕਿੰਨਾ ਕੁ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ 85,000 ਰੁਪਏ ਜੀ।
ਸਿਰਫ 85,000। ਠੀਕ ਹੈ ਬਾਈ। ਜਿਹੜੀ ਇਹ ਝੋਟੀ ਖੜੀ ਹੈ ਅਗਲੀ ਬਾਈ ਜੀ ਇਹ?
ਇਹ ਜੀ ਸੂਪੀ ਵੀ ਕੱਲ ਸਵੇਰ ਦੀ।
ਅੱਛਾ, ਤੇ ਬਾਈ ਥਣ ਚੈੱਕ ਕਰੋ, ਪੂਰਾ ਲੰਬਾ ਥਣ ਹੈ ਤੇ ਸਾਫ ਸੁਥਰੀ ਬਾਈ ਜੀ ਅਟਰ ਕੁਆਲਿਟੀ। ਤੇ ਬਾਈ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ?
ਇਹਦਾ ਰੱਖਿਆ ਜੀ 1.20 ਜੀ।
ਅੱਛਾ, ਕਿਹੜੇ ਸੂਏ ਸੂਈ ਹੈ ਵੈਸੇ ਇਹ?
ਇਹ ਤੀਆ ਸੂਆ ਜੀ।
ਠੀਕ ਹੈ ਬਾਈ ਜੀ। ਤੇ ਮਗਰ ਕੀ ਵੀਰੇ ਦਾ ਬੱਚਾ?
ਇਹ ਕੱਟਾ ਦਿੱਤਾ ਜੀ।
ਠੀਕ ਹੈ ਬਾਈ, ਮੇਲ ਕਾਫ ਦਿੱਤਾ ਬਾਈ ਜੀ। ਤੇ ਉਦਾਂ ਬਾਈ ਧਾਰ ਧੁਰ ਕਿਵੇਂ ਇਹਦੀ?
ਧਾਰ ਧੂਰ ਵਧੀਆ ਜੀ, ਐਨ ਇੱਕ ਨੰਬਰ।
ਪੋਲੀ ਹੈ ਨਾ?
ਹਾਂਜੀ ਹਾਂਜੀ,
ਠੀਕ ਹੈ ਜੀ। ਤਾਂ ਬੱਚੇ ਬੁੱਚੇ ਖੋਲੀ ਜਾਣਾ ਕੋਈ ਨਹੀਂ, ਸੀਲ ਹੈ ਪੂਰੀ।
ਪੂਰੀ ਸੀਲ ਜੀ।
ਬਾਕੀ ਵੈਸੇ ਬਾਈ ਆਪਣਾ ਮੱਝਾਂ ਦਾ ਸ਼ੌਂਕ ਸ਼ੁਰੂ ਤੋਂ ਆਏ ਕਿ ਫੈਮਿਲੀ 'ਚ ਪਹਿਲਾਂ ਕਰਦੇ ਕਰਦੇ?
ਹਾਂਜੀ ਹਾਂਜੀ, ਸ਼ੁਰੂ ਤੋਂ ਹੈ ਜੀ। ਨਹੀਂ ਨਹੀਂ, ਪਹਿਲਾਂ ਤੋਂ ਸ਼ੁਰੂ ਤੋਂ ਹੈ ਜੀ।
ਠੀਕ ਹੈ। ਆਰਮੀ 'ਚ ਕਿਹੜੇ ਸਾਲ ਦੇ ਹੋਏ ਬਾਈ ਭਰਤੀ ਆਪਾਂ?
ਮੈਂ 2012 ਚ ਹੋਇਆ।
ਅੱਛਾ, 2012 'ਚ। ਠੀਕ ਹੈ ਬਾਈ ਜੀ। ਤੇ ਹੁਣ ਛੁੱਟੀ ਹੈ ਬਾਈ?
ਹਾਂਜੀ, ਛੁੱਟੀ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਨੰਬਰ ਬੋਲ ਸਕਦੇ?
ਨੰਬਰ ਜੀ ਨਾ 95928 ਜੀ, ਪੂਰਾ 125।
ਹਾਂਜੀ ਵੀਰੇ। ਹਾਂਜੀ, ਠੀਕ ਹੈ। ਤੇ ਮਤਲਬ ਘਰੇ ਪਸ਼ੂ ਹੁੰਦੇ ਨੇ, ਫੋਨ ਕਰਕੇ ਆ ਸਕਦਾ ਬੰਦਾ ਜੀ।
ਹਾਂਜੀ, ਘਰੇ ਹੁੰਦੇ ਜੀ, ਜਿੱਦਾਂ ਮਰਜ਼ੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਤਿੰਨ ਚਾਰ ਤਾਂ ਰਹਿੰਦੇ ਹੀ ਹੈ ਜੀ ਘਰੇ ਪੱਕੇ ਹੀ।
ਠੀਕ ਹੈ, ਪਿੰਡ ਕਿਹੜਾ ਦੱਸਿਆ ਇੱਕ ਵਾਰ ਦਾ?
ਪਿੰਡ ਦਹੀਰਪੁਰ ਜੀ, ਜ਼ਿਲ੍ਹਾ ਰੋਪੜ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਏਰੀਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਦਾ ਆਪਾਂ ਨੰਬਰ ਪਾਤਾ ਵੀਡੀਓ ਵਿੱਚ ਹੀ, ਤੁਸੀਂ ਕੰਟੈਕਟ ਕਰ ਸਕਦੇ ਬਾਈ ਨੂੰ ਜੀ। ਤੇ ਬਾਈ ਕੋਲ ਸੀਗੇ ਚੰਗੇ ਪਸ਼ੂ ਜੀ। ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਚੰਗੇ ਪਸ਼ੂ ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਤਾਜ਼ਾ ਜਾਣਕਾਰੀ ਦਿੰਦੇ ਰਹਾਂਗੇ ਬਾਈ ਜੀ। ਬਾਈ ਜੀ ਬੂਰੀ ਮੱਝ ਵੀ ਬੜੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਬਾਈ ਦੁੱਧ ਕਿੰਨਾ ਕੁ ਥੱਲੇ ਇਹਦੇ ਜੀ? ਠੀਕ ਹੈ ਬਾਈ ਜੀ, ਐਨ ਕੰਡੇ ਦਾ। ਕਿਹੜੇ ਸੂਏ ਸੂਈ ਬਾਈ ਜੀ ਇਹ? ਠੀਕ ਹੈ ਬਾਈ ਜੀ, ਅਟਰ ਕੁਆਲਿਟੀ ਚੈੱਕ ਕਰੋ ਤੁਸੀਂ ਜੀ, ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਬਾ ਮੋੜਨ ਦੋ ਵੀਰੇ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਮਗਰ ਬਾਈ ਜੀ ਇਹਦੇ ਕੱਟਾ ਏ, ਟੌਪ ਕੁਆਲਿਟੀ ਦੇ ਵੀ, ਤੇ ਸਿੰਗਾਂ ਦੀ ਬਾਈ ਜੀ ਕੁੰਡੀ ਹੈ। ਨੇੜੇ ਤੇ ਚੈੱਕ ਕਰ ਸਕਦੇ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਬਾਈ ਜੀ, ਤੇ ਸ਼ਾਨਦਾਰ ਪਸ਼ੂ ਬਾਈ ਜੀ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਪਿਆ ਇਹਦਾ?
ਇਹਦਾ 1.35 ਮੰਗਦੇ ਵੀਰ,
ਦੇਣ ਲੈਣ ਲਾਸਟ ਕਿੱਥੇ ਤੱਕ ਛੱਡ ਦੋਗੇ ਵੀਰੇ?
ਮੈਂ 15 ਹੀ ਦੇ ਦੂੰਗਾ ਵੀਰ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਜਿਹੜੀ ਬਾਈ ਜੀ ਇਹ ਅਗਲੀ ਮੱਝ ਖੜੀ ਹੈ, ਕਿਹੜੇ ਸੂਏ ਸੂਣਾ ਇਹਨੇ?
ਇਹਨੇ ਤੀਏ ਸੂਣਾ ਜੀ।
ਅੱਛਾ, ਕਿੰਨੇ ਕੁ ਦਿਨ ਰਹਿੰਦੇ ਵੀਰੇ ਇਹਦੇ? ਅੱਛਾ, 12-13 ਦਿਨ। ਚੈੱਕ ਕਰੋ ਬਾਈ ਜੀ, ਚੰਗਾ ਪਸ਼ੂ ਬਾਈ ਜੀ, ਅਜੇ ਕੱਚੀ ਹੈ ਥੋੜੀ, 10-12 ਦਿਨ ਲੈ ਜਾਣੇ। ਬਾਕੀ ਬਾਈ ਅਟਰ ਕੁਆਲਿਟੀ ਸਾਫ ਸੁਥਰੀ ਹੈ, ਨਿਖੜਵੇਂ ਥਣ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਤੇ ਅਟਰ ਕੁਆਲਿਟੀ ਪੂਰੀ ਸ਼ਾਨਦਾਰ ਬਣਾਊਗੀ ਇਹ। ਤੇ ਇਹਦੇ ਬਾਰੇ ਪੁੱਛਦੇ ਬਾਈ ਕੋਲੋਂ।
ਚੰਗਾ ਪਸ਼ੂ ਬਾਈ ਜੀ। ਬਾਈ ਜੀ, ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਇਹ ਫਿਰ 12 13 ਦਿਨ ਕੱਢ
ਠੀਕ ਹੈ। ਕਿੰਨਾ ਕੁ ਦੁੱਧ ਕਰ ਜੂ ਬਾਈ ਤੁਹਾਡੇ ਹਿਸਾਬ ਨਾਲ?
12 13 ਕਿਲੋ ਵਾਲਾ।
ਕਰ ਦੂਗੀ। ਠੀਕ। ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਇਹਦਾ?
1.10 ਕਰ ਦੇ ਵੀਰ।
ਤੇ ਕਿਹੜੇ ਸੂਏ ਸੂਣਾ ਵੀਰੇ ਨੇ?
ਠੀਕ ਹੈ ਸੋਣਾ।
ਅੱਛਾ, ਤੀਏ ਬਾਈ ਜੀ। ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰ?
ਹੁਣ ਵੀ 17 18।
ਕਿੰਨੇ ਹੋ ਗਏ ਸੇਲ ਬਾਕੀ?
ਪੰਜ ਕੁ ਹੋਏ ਵੀਰ।
ਪੰਜ ਕੁ ਸੇਲ ਹੋਏ, ਠੀਕ ਹੈ। ਗਾਹਕ ਸੀਗਾ ਬਾਈ ਅੱਜ?
ਡਾਊਨ ਤੱਕ।
ਠੀਕ ਹੈ ਬਾਈ ਜੀ। ਇਹ ਜਿਹੜੀ ਅਗਲੀ ਝੋਟੀ ਖੜੀ, ਇਹ ਵੀ ਮੱਝ ਆਪਣੀ ਹੋਈ? ਚੈੱਕ ਕਰੋ ਮੇਰਾ ਵੀਰ। ਤੇ ਕਿੰਨੇ ਕੁ ਦਿਨ ਰਹਿੰਦੇ ਵੀਰ ਅਜੇ ਇਹਦੇ? ਕਿੰਨੇ ਕੁ ਦਿਨ ਰਹਿੰਦੇ ਵੀਰ ਇਹਦੇ?
ਇਹਦੇ 10 ਦਿਨ।
ਠੀਕ ਹੈ ਬਾਈ ਜੀ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ।
ਪਵਨ, ਪਰਚੀ ਕਿਹਦੇ ਕੋਲ ਆ?
ਬਾਈ, ਕਿੰਨੇ ਕੁ ਦਿਨ ਇਹਦੇ ਥੱਲੇ ਦੁੱਧ ਕਿੰਨਾ ਕਰ ਜੂ ਇਹ?
ਤਿੰਨ ਮੈਂ ਵਾਲੀ ਦੁੱਧ ਦੇ ਦੂਗੀ 13 ਕਿਲੋ ਵੀਰ।
ਹੈ ਵੀਰ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰ?
ਮੁੱਲ ਇਹਦੇ 31 ਹੈ ਜੀ।
ਅੱਛਾ, 31। ਲਾਸਟ ਕਿੱਥੇ ਤੱਕ ਛੱਡ ਦੋਗੇ?
ਲਾਸਟ ਇੱਕ ਦਸ ਦੀ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ। ਬਾਕੀ ਅਟਰ ਕੁਆਲਿਟੀ ਬਾਈ ਸਾਫ ਸੁਥਰੀ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ ਜੀ। ਚੰਗਾ ਪਸ਼ੂ ਦੁੱਧ ਵਾਲਾ ਬਾਈ ਜੀ। ਤੇ ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ ਜੀ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬਾਈ ਜੀ, ਆਪਣਾ ਪਿੰਡ ਕਿਹੜਾ ਵੈਸੇ ਤਾਂ ਜੀ?
ਪਿੰਡ ਆਪਣਾ ਕੁਰਾਲੀ ਕੋਲ ਵੀਰ, ਸੋਕਲ ਬਾਬਾ।
ਆ ਨਾਮ ਕੀ ਆਪਣਾ ਵੀਰੇ?
ਮਨੀ ਸ਼ਰਮਾ ਜੀ।
ਠੀਕ ਹੈ ਬਾਈ, ਵਪਾਰ ਦਾ ਕੰਮ ਹੈ ਜੀ ਆਪਣਾ। ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਜੀ?
ਮੰਡੀਆਂ ਫਿਰ ਖੰਨੇ ਦੀ ਵੀ ਲਾਣੇ, ਜਗਰਾਵਾਂ ਦੀ ਵੀ ਲਾਣੇ, ਕੁਰਾਲੀ ਦੀ ਵੀ ਲਾਣੇ।
ਠੀਕ ਹੈ। ਕੱਲਾ ਮੱਝਾਂ ਦਾ ਕੰਮ ਹੈ ਕਿ ਬਾਈ ਗਾਵਾਂ ਦਾ ਵੀ ਹੈ?
ਗਾਵਾਂ ਦਾ ਵੀ ਕਰਦੇ ਨਾਲ।
ਠੀਕ ਹੈ ਬਾਈ ਜੀ। ਤੇ ਜਿਹੜੀ ਆ ਅਗਲੀ ਝੋਟੀ ਖੜੀ ਬਾਈ ਮੱਝ, ਇਹ ਕਿਹੜੇ ਸੂਏ ਸੂਣਾ ਇਹਨੇ?
ਇਹ ਚੌਥੇ ਸੂਏ ਹੋਊ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰੇ। ਕਿੰਨੇ ਕੁ ਦਿਨ ਲੈ ਲੂ ਵੀਰ ਅਜੇ ਇਹ?
ਹਫਤਾ ਇਹਦਾ ਹੀ ਰਹਿੰਦਾ ਵੀਰ।
ਠੀਕ ਹੈ ਬਾਈ ਜੀ, ਅਟਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਚੰਗਾ ਪਸ਼ੂ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਇਹ?
ਦੁੱਧ ਇਹ ਵੀ 14 ਕਿਲੋ ਕੱਢ ਦੂਗੀ ਵੀਰ।
ਕੱਢ ਦੂਗੀ ਵੀਰ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਇਹਦਾ ਆਪਾਂ?
ਮੁੱਲ ਇਹਦੇ ਇੱਕ ਪੰਜ ਹੈ ਜੀ।
ਇੱਕ ਮਿੰਟ। ਠੀਕ ਹੈ ਬਾਈ ਜੀ। ਤੇ ਮਾੜਾ ਮੋਟਾ ਮਾਣ ਤਾਣ ਕਰੂੰਗਾ ਇਹਦੇ ਵਿੱਚ ਵੀਰ?
ਹਾਂ ਜੀ, ਹਾਂ ਵੀਰ, 95 ਦੂੰਗਾ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ ਬਹੁਤ। ਤੇ ਉਸ ਤੋਂ ਬਾਅਦ ਬਾਈ ਚੈੱਕ ਕਰੋ ਬਾਈ, ਅਟਰ ਕੁਆਲਿਟੀ ਸਾਫ ਸੁਥਰੀ ਹੈ ਤੇ ਪੂਰੇ ਨਿਖੜਵੇਂ ਥਣ ਬਾਈ। ਸੂਆ ਕਿਹੜਾ ਸੂਣਾ ਨਹੀਂ?
ਚੌਥੇ ਸੂਏ।
ਚੌਥੇ ਸੂਆ, ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਬਾਈਆਂ ਕੋਲੇ ਅਗਲਾ ਟੌਪ ਦਾ ਨਗੀਨਾ, ਇਹ ਵੀ ਚੰਗਾ ਪਸ਼ੂ ਹੈ ਜੀ, ਚੈੱਕ ਕਰੋ ਤੁਸੀਂ। ਤੇ ਸ਼ਾਨਦਾਰ ਪਸ਼ੂ ਬਾਈ ਜੀ, ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪਸ਼ੂ ਚੰਗਾ ਬਾਈ ਜੀ। ਤੇ ਬਾਈ ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਇਹ 10 ਦਿਨ ਪਏ ਵੀਰ।
ਠੀਕ ਹੈ ਬਾਈ ਜੀ। ਕਿਹੜੇ ਸੂਏ ਸੂਣਾ ਨਹੀਂ?
ਇਹ ਵੀ ਚੌਥਾ ਸੂਆ ਵੀਰ।
ਚੌਥੇ ਸੂਏ ਸੂਣਾ ਵੀਰੇ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਜਿਹੜੀ ਇਹਦਾ 85,000।
ਇਹਦਾ ਸਿਰਫ 85,000। ਠੀਕ ਹੈ ਬਾਈ ਜੀ, ਸਿਰਫ 85,000 ਮੁੱਲ ਬਾਈ ਜੀ। ਤੇ ਚੰਗਾ ਪਸ਼ੂ ਬਾਈ। ਦੁੱਧ ਕਿੰਨਾ ਕਹਿੰਦੇ ਕਰ ਜੂਗੀ ਜੀ ਇਹ?
ਦੁੱਧ 12 ਕਿਲੋ।
12 ਕਿਲੋ ਕਰ ਜੂ। ਠੀਕ ਹੈ ਬਾਈ ਜੀ, 12 ਕਿਲੋ ਕਰ ਜੂਗੀ ਬਾਈ ਕਹਿੰਦਾ ਕੰਡੇ ਦਾ ਦੁੱਧ। ਪਰ ਬਾਈ ਅਟਰ ਕੁਆਲਿਟੀ ਸਾਫ ਸੁਥਰੀ ਹੈ। ਤੇ ਪਿੱਛੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬੜੀਆਂ ਮੱਝਾਂ ਨੇ ਬਾਈ ਜੀ।
ਕੀ ਆ?
ਤੇ ਇਸ ਤੋਂ ਬਾਅਦ ਦਿਖਾਉਂਦੇ ਬਾਈ, ਆ ਵੀ ਆਪਣੀ ਹੈ ਬਾਈ ਜੀ?
ਨਹੀਂ, ਇਹ ਹੋਰ ਦੀ।
ਅੱਛਾ ਬਾਈ ਜੀ। ਤੇ ਇਸ ਤੋਂ ਬਾਅਦ ਬਾਈਆਂ ਕੋਲੇ ਇਹ ਆਪਣੀ ਇਧਰ ਵਾਲੀਆਂ?
ਆ ਗਿਆ। ਨਹੀਂ, ਆਪਣੀ ਨਹੀਂ, ਦੂਜੀਆਂ ਦਾ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਇੱਕ ਵਾਰ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
88721 ਵੀਰ।
ਹਾਂਜੀ।
68128।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
88721।
ਹਾਂਜੀ।
68128।
ਨਾਮ ਕੀ ਸੀਗਾ ਵੀਰੇ?
ਮਨੀ ਸ਼ਰਮਾ।
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਕੋਲ ਸੀਗੇ ਬਾਈ ਸ਼ਾਨਦਾਰ ਪਸ਼ੂ, ਤੇ ਬਾਕੀ ਬਾਈ ਕਹਿੰਦਾ ਸੇਲ ਹੋ ਗਏ।